ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਹੈਗੀ ਹੈ, ਬਹੁਤ ਹੀ ਇਮੋਸ਼ਨਲ ਵੀਡੀਓ ਹੋਣ ਵਾਲੀ ਹੈ। ਇਹ ਵੀਡੀਓ ਹੈ ਮਿਸਟਰ ਐਂਡ Mrs Devgan. ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੀ ਆ ਕਿ ਅਮਰ ਦੇਵ ਮਨਪ੍ਰੀਤ ਦੇ ਡੈਡੀ, ਮਤਲਬ ਕਿ ਉਹਨਾਂ ਦੀ ਡੈਥ ਹੋ ਚੁੱਕੀ ਆ, ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈ, ਪਰ ਫਿਰ ਵੀ ਉਹਨਾਂ ਨੇ ਫਾਦਰਸ ਡੇ ਮਨਾਇਆ ਤੇ ਕਿਵੇਂ ਮਨਾਇਆ, ਅੱਜ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਜੀ ਆਪਾਂ ਗੱਲ ਕਰੀਏ ਕਿ ਅਮ, ਅਮਰ ਅ, ਦੇਵ ਤੇ ਮਨਪ੍ਰੀਤ ਦੇ ਡੈਡੀ ਦੀ ਆਪਾਂ ਜੇ ਗੱਲ ਕਰੀਏ ਕਿ ਡੈਥ ਕਿਵੇਂ ਹੋਈ ਸੀ, ਅ, ਉਹਨਾਂ ਨੂੰ ਅਟੈਕ ਆਇਆ ਸੀ। ਉਹ ਬਹੁਤ ਹੀ ਵਧੀਆ ਉਹ ਕੰਮ ਕਰ ਰਹੇ ਸੀਗੇ। ਉਹਨਾਂ ਦਾ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਉਹ ਅ, ਉਹਨਾਂ ਦਾ ਮਸ਼ੀਨਾਂ ਬਣਾਉਣ ਦਾ ਕੰਮ ਆ, ਵਰਕਸ਼ਾਪ ਆ ਉਹਨਾਂ ਦੀ, ਪਰ ਉਹਨਾਂ ਨੂੰ ਇੱਕਦਮ ਹੀ ਅਟੈਕ ਆ ਗਿਆ ਤੇ ਉਹ ਸੁਰਗਵਾਸ ਹੋ ਗਏ। ਉਦੋਂ ਅਮਰ ਦੀ ਉਮਰ ਬਾਰਾਂ ਕੁ ਸਾਲ ਸੀਗੀ ਤੇ ਅਮ, ਦੇਵ ਦੀ ਉਮਰ ਉੱਨੀ ਸਾਲ ਸੀਗੀ ਤੇ ਮਨਪ੍ਰੀਤ ਦੀ ਉਮਰ ਪੰਦਰਾਂ ਸਾਲ ਸੀ। ਫਿਰ ਅ, ਦੇਵ ਦੇ ਉੱਪਰ ਹੀ ਸਾਰੀ ਜ਼ਿੰਮੇਵਾਰੀ ਆ ਗਈ। ਦੇਵ ਨੇ ਆਪਣੀ ਪੜ੍ਹਾਈ ਹੋਈ ਛੱਡਤੀ, ਪਰ ਉਹਨੇ ਪਿਓ ਦਾ ਫਰਜ਼ ਨਿਭਾਇਆ ਦੇਵ ਨੇ। ਆਪਾਂ ਵੀਡੀਓਜ਼ ਵਿੱਚ ਵੇਖਦੇ ਹਾਂ, ਆਪਾਂ ਅਕਸਰ ਵੀ ਵੇਖਦੇ ਹਾਂ ਉਹਨਾਂ ਨੂੰ ਕਿ ਅ, ਦੇਵ ਕਿੱਦਾਂ ਉਹਨਾਂ ਨੂੰ ਪਿਓ ਬਣ ਕੇ ਦੇਵ ਨੇ ਪੜ੍ਹਾਇਆ ਉਹਨਾਂ ਨੂੰ। ਮ- ਉਹਨਾਂ ਦੀ ਪੜ੍ਹਾਈ ਤੋਂ ਲੈ ਕੇ ਵਿਆਹ ਹੋਣ ਤੱਕ ਉਹਨੇ ਪਿਓ ਦੇ ਪੂਰੇ ਫਰਜ਼ ਨਿਭਾਏ ਆ। ਉਸਨੇ ਉਹ ਆਪਣੇ ਹੀ ਦੇਖਦੇ ਆ, ਉਹ ਆਪਣੇ ਆਪ ਹੀ ਉਹਨਾਂ ਨੇ ਦੱਸਿਆ ਹੈ। ਤੁਸੀਂ ਉਹਨਾਂ ਚੈਨਲ ਤੇ ਜਾ ਕੇ ਵੀ ਉਹਨਾਂ ਦਾ ਵਲੌਗ ਦੇਖ ਸਕਦੇ ਆ। ਜਦੋਂ ਵੀ ਫਾਦਰਸ ਡੇ ਆਉਂਦਾ ਵਾ ਤੇ ਮਨਪ੍ਰੀਤ ਤੇ ਅਮਰ ਦੇਵ ਦੇ ਨੂੰ ਹੀ ਪਿਤਾ ਮੰਨਦੇ ਮੰਨਦੇ ਆ ਤੇ ਉਹਦੇ ਨਾਲ ਹੀ ਕੇਕ ਕੱਟਦੇ ਆ, ਫਾਦਰਸ ਡੇ ਮਨਾਉਂਦੇ ਆ, ਕਿਉਂਕਿ ਪਿਤਾ ਦੀ ਕਮੀ ਕੋਈ ਨਹੀਂ ਪੂਰੀ ਕਰ ਸਕਦਾ, ਪਰ ਪਿਤਾ ਵਾਂਗੂ ਚਾਅ ਲਾਡ ਦੇਵ ਨੇ ਪੂਰੇ ਕੀਤੇ ਆ ਉਹਨਾਂ ਦੇ। ਮਨਪ੍ਰੀਤ ਨੂੰ ਪੜ੍ਹਾਇਆ ਲਿਖਾਇਆ, ਵਿਆਹਿਆ, ਫਿਰ ਅਮਰ ਨੂੰ ਪੜ੍ਹਾਇਆ ਲਿਖਾਇਆ, ਹੁਣ ਵਿਆਹ ਕੀਤਾ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਆ। ਉਹਨੇ ਆਪਣੇ ਸ਼ੌਕ ਮਾਰ ਕੇ ਆਪਣੇ, ਉਹ ਖੁਦ ਹੀ ਦੱਸਦੇ ਆ ਕਿ ਉਸ ਦੇਵ ਨੇ ਆਪਣੇ ਪਹਿਰਾਵੇ ਵੱਲ ਨਹੀਂ ਦੇਖਿਆ, ਉਸਨੇ ਆਪਣੇ ਭਰਾਵਾਂ ਨੂੰ, ਆਪਣੀ ਮੰਮੀ ਨੂੰ ਚੰਗਾ ਪਹਿਨਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਆਪਾਂ ਹੁਣ ਵੀ ਵੀਡੀਓਜ਼ ਦੇ ਵਿੱਚ ਵੇਖਿਆ ਹੈ ਕਿ ਉਹਨਾਂ ਨੇ ਕਿੰਨਾ ਵਧੀਆ ਵਿਆਹ ਕੀਤਾ ਹੈ। ਇੱਕ ਪਿਓ ਤੋਂ ਬਿਨਾਂ ਇੱਕ ਭਰਾ ਨੇ ਪਿਓ ਬਣ ਕੇ ਸਾਥ ਨਿਭਾਇਆ ਉਹਨਾਂ ਦਾ। ਇਸ ਕਰਕੇ ਅਮਰ ਤੇ ਅਹ, ਮਨਪ੍ਰੀਤ ਨੇ ਹਰ ਇੱਕ ਫਾਦਰਸ ਡੇ ਉਹ ਦੇਵ ਦੇ ਨਾਲ ਹੀ ਮਨਾਉਂਦੇ ਆ ਤੇ ਉਸ ਨੂੰ ਹੀ ਆਪਣਾ ਪਿਤਾ ਮੰਨਦੇ ਆ ਤੇ ਦੇਵ ਨੇ ਵੀ ਪੂਰੀ ਆਪਣੀ ਜ਼ਿੰਮੇਵਾਰੀ ਨਿਭਾਈ ਆ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।